ਪੰਜਾਬ ਦਾ ਦਰਦ ਤੇ ਸਿਸਟਮ ਦੀ ਸੱਚਾਈ। ਪੰਜਾਬ ਨੂੰ ਬਰਬਾਦ ਕਰਨ ਲਈ ਕਿਸੇ ਦੁਸ਼ਮਣ ਦੀ ਲੋੜ ਨਹੀਂ ਪੈਂਦੀ ਸੀ, ਸਾਡੀ ਸਿਆਸਤ ਹੀ ਕਾਫ਼ੀ ਸੀ। ਅੱਜ ਜੋ ਮੈਂ ਬੋਲਣ ਜਾ ਰਿਹਾ ਹਾਂ, ਉਹ ਹਰ ਕੋਈ ਸੋਚਦਾ, ਪਰ ਬੋਲਣ ਦੀ ਹਿੰਮਤ ਹਰ ਕੋਈ ਨਹੀਂ ਕਰਦਾ। ਪਰ ਮੈਂ ਨਹੀਂ ਡਰਦਾ, ਕਿਉਂਕਿ ਪੰਜਾਬ ਦੀ ਮਿੱਟੀ ਬਹੁਤ ਸਹਿ ਚੁੱਕੀ ਆ। ਪੰਜਾਬ ਦੀ ਸਭ ਤੋਂ ਵੱਡੀ ਤਰਾਸਦੀ ਇਹ ਨਹੀਂ ਕਿ ਸਾਡੀ ਮਿੱਟੀ ਸੋਨਾ ਉਗਲਦੀ ਆ, ਤਰਾਸਦੀ ਇਹ ਆ, ਸਾਡੀ ਸਿਆਸਤ ਨੇ ਹਮੇਸ਼ਾ ਝੂਠ ਝੂਠ ਉਗਲਿਆ। ਪੰਜਾਬ ਦੀ ਮਿੱਟੀ ਨੇ ਦੇਸ਼ ਨੂੰ ਰੋਟੀ ਦਿੱਤੀ, ਪਰ ਸਾਡੀ ਮਿੱਟੀ ਨੂੰ ਕੀ ਮਿਲਿਆ? ਕਰਜ਼ਾ, ਨਸ਼ਾ, ਬੇਰੁਜ਼ਗਾਰੀ ਤੇ ਖਾਮੋਸ਼ੀ। ਅੱਜ ਗੱਲ ਕਰਨੀ ਆ ਪੰਜਾਬ ਦੀ ਸਿਆਸਤ ਦੀ, ਉਹ ਸਿਆਸਤ ਜਿੱਥੇ ਸਾਲਾਂ ਤੋਂ ਚਿਹਰੇ ਬਦਲਦੇ ਰਹੇ, ਪਾਰਟੀਆਂ ਬਦਲਦੀਆਂ ਰਹੀਆਂ, ਰੰਗ ਬਦਲਦੇ ਰਹੇ, ਪਰ ਸਿਸਟਮ ਕਦੇ ਨਹੀਂ ਬਦਲਿਆ। ਪੰਜਾਬ ਦਾ ਦਰਦ ਇੱਕ ਦਿਨ ਦਾ ਨਹੀਂ, ਇਹ ਪੀੜ੍ਹੀਆਂ ਦਾ ਦਰਦ ਆ। ਹਰ ਸਰਕਾਰ ਨੇ ਇਸ ਦਰਦ ਤੇ ਇੱਕ ਹੋਰ ਪਰਤ ਚਾੜ੍ਹਤੀ। ਹਰ ਗੌਰਮੈਂਟ ਨੇ ਪੰਜਾਬ ਨੂੰ ਵਾਅਦਾ ਤਾਂ ਕੀਤਾ, ਪਰ ਵਾਅਦਾ ਹਮੇਸ਼ਾ ਗਰੀਬ ਦੇ ਪੇਟ ਤੇ ਪੈਰ ਰੱਖ ਕੇ ਕੀਤਾ ਗਿਆ। ਕਿਸੇ ਨੇ ਬਦਲਾਵ ਦਾ ਨਾਅਰਾ ਲਾਇਆ, ਕਿਸੇ ਨੇ ਵਿਕਾਸ ਦਾ, ਕਿਸੇ ਨੇ ਇਨਕਲਾਬ ਦਾ, ਪਰ ਅਸਲੀ ਵਿਕਾਸ, ਅਸਲੀ ਬਦਲਾਵ ਉਹ ਅੱਜ ਵੀ ਗਰੀਬ ਦੇ ਘਰ ਤੱਕ ਨਹੀਂ ਪਹੁੰਚਿਆ। ਪੰਜਾਬ ਦੀ ਫਸਲ ਜਲਦੀ ਸੁੱਕ ਗਈ, ਪਰ ਨੀਤਾਂ ਦੀ ਕੁਰਸੀ ਕਦੇ ਨਹੀਂ ਸੁੱਕੀ।